ਕਿ ਚੰਡੀਗੜ੍ਹ ਦੇ ਵਿੱਚ 3 ਰੋਜ਼ਾ 52ਵਾਂ ਰੋਜ਼ ਫੈਸਟੀਵਲ ਸ਼ੁੱਕਰਵਾਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਸ ਵਾਰ ਵੀ ਫੈਸਟੀਵਲ ਦੇ ਵਿੱਚ ਵੱਖ-ਵੱਖ ਕੈਟਾਗਰੀ ਦੇ ਕਈ ਮੁਕਾਬਲੇ ਕਰਵਾਏ ਗਏ ਨੇ, ਜਿਸ ਦੇ ਵਿੱਚ ਵੀਰਵਾਰ ਨੂੰ ਗਮਲਿਆਂ ਦੇ ਵਿੱਚ ਫੁੱਲ ਅਤੇ ਪੌਦੇ ਲਗਾਉਣ ਵਾਲੀ ਕੈਟਾਗਰੀ ਦੇ ਵਿੱਚ ਜੇਤੂਆਂ ਦਾ ਐਲਾਨ ਵੀ ਕੀਤਾ ਗਿਆ। ਦੱਸਦੇ ਕਿ ਮੇਲੇ ਦੌਰਾਨ ਇੱਥੇ ਆਉਣ ਵਾਲੇ ਲੋਕਾਂ ਨੂੰ ਗੁਲਾਬ ਤੋਂ ਇਲਾਵਾ ਕਈ ਤਰ੍ਹਾਂ ਦੇ ਔਸ਼ਧੀ ਬੂਟੇ ਵੀ ਦੇਖਣ ਨੂੰ ਮਿਲਣਗੇ। ਤਾਂ ਦੱਸਦੇ ਕਿ ਰੋਜ਼ ਫੈਸਟੀਵਲ ਦੇ ਤਿੰਨੋਂ ਦਿਨ ਸੰਗੀਤਕ ਰਾਤਾਂ ਵੀ ਹੋਣ ਜਾ ਰਹੀਆਂ ਨੇ। ਤਾਂ ਉੱਥੇ 23 ਫਰਵਰੀ ਨੂੰ ਅੰਤਰਰਾਸ਼ਟਰੀ ਕਲਾਕਾਰਾਂ ਦੀ ਪੇਸ਼ਕਾਰੀ ਹੋਵੇਗੀ, ਜਿਸ ਦੇ ਵਿੱਚ ਪੰਜਾਬੀ ਗਾਇਕ ਕੁਲਵਿੰਦਰ ਬਿੱਲਾ 24 ਫਰਵਰੀ ਨੂੰ ਅਤੇ ਬਾਲੀਵੁੱਡ ਗਾਇਕ ਅੰਕਿਤ ਤਿਵਾੜੀ 25 ਫਰਵਰੀ ਨੂੰ ਪਰਫਾਰਮ ਕਰਨਗੇ। ਤੇ ਇਸ ਤੋਂ ਇਲਾਵਾ ਤਿੰਨੇ ਦਿਨ ਗਾਰਡਨ ਦੇ ਅੰਦਰ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਹੋਰ ਰਾਜਾਂ ਦੇ ਲੋਕ ਕਲਾਕਾਰਾਂ ਦੀਆਂ ਪੇਸ਼ਕਾਰੀਆਂ ਵੀ ਹੋਣਗੀਆਂ। ਤਾਂ ਦੱਸਦੇ ਕਿ ਇੱਥੇ ਗੁਲਾਬ ਦੀਆਂ 1600 ਕਿਸਮਾਂ ਵੀ ਜਿਹੜੀਆਂ ਕਿ ਉਹ ਪ੍ਰਦਰਸ਼ਿਤ ਕੀਤੀਆਂ ਜਾਣਗੀਆਂ। ਆਓ ਦੇਖਦੇ ਹਾਂ ANB news ਦੀ ਇਹ ਖਾਸ ਰਿਪੋਰਟ।
ਚੰਡੀਗੜ੍ਹ ਰੋਜ਼ ਫੈਸਟੀਵਲ ਦਾ ਆਗਾਜ਼ ਹੋ ਚੁੱਕਿਆ ਹੈ। 52ਵਾਂ ਰੋਜ਼ ਫੈਸਟੀਵਲ ਮਨਾਇਆ ਜਾ ਰਿਹਾ ਹੈ। ਹਾਲਾਂਕਿ ਅੱਜ ਤੋਂ ਇਹ ਜਿਹੜਾ ਹੈ ਕਾਰਜਕ੍ਰਮ ਸ਼ੁਰੂ ਕੀਤਾ ਜਾ ਰਿਹਾ ਹੈ ਰੋਜ਼ ਫੈਸਟੀਵਲ ਦਾ। ਦੂਰ ਦਰਾਜ਼ ਤੋਂ ਵੀ ਲੋਕ ਇੱਥੇ ਪਹੁੰਚਦੇ ਨੇ, ਪੰਜਾਬ ਤੋਂ, ਹਰਿਆਣਾ ਤੋਂ, ਹਿਮਾਚਲ ਤੋਂ, ਸਭੀ ਜਗ੍ਹਾ ਤੋਂ ਲੋਕ ਆਉਂਦੇ ਨੇ। ਖਾਸ ਕਰ ਅਗਰ ਚੰਡੀਗੜ੍ਹ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤੇ ਚੰਡੀਗੜ੍ਹ ਦੇ ਲੋਕਾਂ ਨੂੰ ਇਸ ਦਿਨਾਂ ਦਾ ਇੰਤਜ਼ਾਰ ਹੁੰਦਾ ਹੈ। 3 ਦਿਨ ਦਾ ਜਿਹੜਾ ਹੈ ਕਾਰਜਕ੍ਰਮ ਕੀਤਾ ਜਾਂਦਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਰੋਜ਼ ਫੈਸਟੀਵਲ ਦਾ ਆਗਾਜ਼ ਹੋ ਚੁੱਕਾ ਹੈ 2024 ਦਾ ਤੇ ਅਸੀਂ ਇਸ ਸਮੇਂ ਚੰਡੀਗੜ੍ਹ ਸੈਕਟਰ 16 ਰੋਜ਼ ਗਾਰਡਨ ਦੇ ਵਿੱਚ ਮੌਜੂਦ ਹੈ। ਇੱਥੇ ਅਕਸਰ ਜਿਹੜੇ ਨੇ ਲੋਕ ਇੱਥੇ ਜ਼ਰੂਰ ਪਹੁੰਚਦੇ ਨੇ, ਘੁੰਮਣ ਫਿਰਨ ਵਾਸਤੇ ਆਉਂਦੇ ਨੇ, ਪਿਕਨਿਕ ਮਨਾਉਣ ਆਉਂਦੇ ਨੇ। ਮਗਰ ਗੱਲ ਕੀਤੀ ਜਾਵੇ ਫਰਵਰੀ ਦੇ ਮਹੀਨੇ ਦੀ ਤੇ ਲੋਕਾਂ ਨੂੰ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਅੱਜ ਦੇ ਦਿਨ ਦਾ, ਕਿਉਂਕਿ 3 ਦਿਨ ਜਿਹੜਾ ਹੈ ਚੰਡੀਗੜ੍ਹ ਦੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਹੈ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਕਾਰਜਕ੍ਰਮ ਦਾ ਆਗਾਜ਼ ਕੀਤਾ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗੇ ਅੰਦਰ ਦੇ ਜਿਹੜੇ ਦ੍ਰਿਸ਼ ਨੇ, ਕਿਉਂਕਿ ਲਗਾਤਾਰ ਅਗਰ ਗੱਲ ਕੀਤੀ ਜਾਵੇ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਚਾਹੇ ਹਰਿਆਣਾ ਦੀ ਗੱਲ ਕੀਤੀ ਜਾਵੇ, ਚਾਹੇ ਪੰਜਾਬ ਦੀ ਗੱਲ ਕੀਤੀ ਜਾਵੇ, ਚੰਡੀਗੜ੍ਹ ਦੇ ਲੋਕ ਵੀ ਇੱਥੇ ਪਹੁੰਚ ਰਹੇ ਨੇ। ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੇ ਨੇ ਲੋਕ ਇੱਥੇ ਪਹੁੰਚ ਰਹੇ ਨੇ ਅਤੇ ਮੈਸੇਜ ਵੀ ਦਿੰਦੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਰੋਜ਼ ਫੈਸਟੀਵਲ ਦੇ ਅਲੱਗ-ਅਲੱਗ ਨਜ਼ਾਰੇ ਨੇ। ਕੀ ਕਿਆ ਮੈਸੇਜ ਦੇ ਰਹੇ ਹੋ ਜੀ ਆਪ?
जी, मेरा नाम है गुलफाम जिंद। हुक्म करो मेरे आका। <laughs> कैसे याद किया गुलफाम जिंद को मेरे आका? आपका गुलफाम जिंद हाजिर हो चुका है। <laughs>
ਤੋ ਬਿਲਕੁਲ ਇਸ ਤਰ੍ਹਾਂ ਦੇ ਨਜ਼ਾਰੇ ਜਿਹੜੇ ਨੇ ਤੁਹਾਨੂੰ ਅੰਦਰ ਵੀ ਦੇਖਣ ਨੂੰ ਮਿਲਣਗੇ। ਅੱਡ ਅੱਡ ਤਰ੍ਹਾਂ ਦੇ ਰੰਗ ਜਿਹੜੇ ਨੇ ਦਿਖਦੇ ਨੇ, ਕਿਉਂਕਿ ਦੂਰ ਦਰਾਜ਼ ਤੋਂ ਲੋਕ ਆਉਂਦੇ ਨੇ ਇੱਥੇ। ਚਾਹੇ ਅਗਰ ਮੁੰਡਿਆਂ ਦੀ ਗੱਲ ਕੀਤੀ ਜਾਵੇ, ਉਹ ਵੀ ਇੱਥੇ ਪਹੁੰਚਦੇ ਨੇ। ਬਜ਼ੁਰਗ ਵਰਗ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ, ਬੱਚੇ ਵੀ ਜ਼ਰੂਰ ਇੱਥੇ ਦੇਖਣ ਨੂੰ ਮਿਲਣਗੇ। ਜਿਸ ਤਰ੍ਹਾਂ ਹੀ ਅਸੀਂ ਐਂਟਰੀ ਕਰਦੇ ਹਾਂ, ਖਾਸ ਕਰ ਚੰਡੀਗੜ੍ਹ ਸੈਕਟਰ 16 ਰੋਜ਼ ਗਾਰਡਨ ਦੀ ਗੱਲ ਕਰ ਰਹੇ ਹਾਂ ਅਸੀਂ, ਜਿਸ ਤਰ੍ਹਾਂ ਹੀ ਐਂਟਰੀ ਕਰਦੇ ਹਾਂ, ਪਹਿਲਾਂ ਤੁਹਾਨੂੰ ਅਸੀਂ ਗੇਟ ਦਿਖਾਇਆ, ਉਸ ਤੋਂ ਬਾਅਦ ਤੁਹਾਨੂੰ ਇੱਕ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਨੇ ਕਿ ਪੂਰਾ ਫੁੱਲਾਂ ਦੇ ਨਾਲ ਜਿਹੜਾ ਹੈ ਸਜਾਇਆ ਗਿਆ, ਕਿਉਂਕਿ ਰੋਜ਼ ਗਾਰਡਨ ਦੀ ਹੀ ਅਗਰ ਗੱਲ ਕੀਤੀ ਜਾਵੇ ਤਾਂ ਹਜ਼ਾਰੋਂ ਸੰਖਿਆ ਦੇ ਇੱਥੇ ਵਿੱਚ ਜਿਹੜੇ ਨੇ ਰੋਜ਼ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੋਕ ਇੱਥੇ ਪਹੁੰਚ ਰਹੇ ਨੇ, ਚਾਹੇ ਉਹ ਹਿਮਾਚਲ ਦੀ ਗੱਲ ਕੀਤੀ ਜਾਵੇ, ਹਰਿਆਣੇ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਗੱਲ ਕੀਤੀ ਜਾਵੇ, ਤੇ ਦੂਰ ਦਰਾਜ਼ ਤੋਂ ਲੋਕ ਜਿਹੜੇ ਨੇ ਇੱਥੇ ਜ਼ਰੂਰ ਆਉਂਦੇ ਨੇ। ਉੱਥੇ ਹੀ ਅਗਰ ਗੱਲ ਕਰੀਏ, ਹਰ ਸਾਲ ਜਿਹੜਾ ਹੈ 3 ਦਿਨ ਦਾ ਇਹ ਕਾਰਜਕ੍ਰਮ ਜ਼ਰੂਰ ਇੱਥੇ ਜਿਹੜਾ ਹੈ ਬਣਾਇਆ ਜਾਂਦਾ ਹੈ ਤੇ ਅਲੱਗ-ਅਲੱਗ ਵੈਰਾਈਟੀਜ਼ ਦੇ ਤੁਹਾਨੂੰ ਰੋਜ਼ ਜਿਹੜੇ ਨੇ ਇੱਥੇ ਦੇਖਣ ਨੂੰ ਮਿਲਣਗੇ। ਤੁਸੀਂ ਜਿਸ ਤਰ੍ਹਾਂ ਹੀ ਐਂਟਰੀ ਕਰੋਗੇ ਤੇ ਫੋਟੋ ਸੈਸ਼ਨ ਜਿਹੜਾ ਹੈ ਜ਼ਰੂਰ ਕੀਤਾ ਗਿਆ ਹੈ। ਜਿੰਨੇ ਵੀ ਰੋਜ਼ ਨੇ ਉਹਨਾਂ ਦਾ ਫੋਟੋ ਸੈਸ਼ਨ ਜਿਹੜਾ ਹੈ ਕੀਤਾ ਗਿਆ। ਕਿੰਨੀ ਵੈਰਾਈਟੀਜ਼ ਦੇ ਇੱਥੇ ਜਿਹੜੇ ਰੋਜ਼ ਨੇ, ਫੁੱਲ ਨੇ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬੂਟੇ ਇੱਥੇ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ। ਰੋਜ਼ ਚੰਡੀਗੜ੍ਹ ਦੀ ਅਗਰ ਗੱਲ ਕੀਤੀ ਜਾਵੇ, ਗ੍ਰੀਨਰੀ ਹੀ ਚੰਡੀਗੜ੍ਹ ਦੀ ਲੋਕ ਜਿਹੜੀ ਹੈ ਖਾਸ ਤੌਰ ਤੇ ਦੇਖਣ ਆਉਂਦੇ ਨੇ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਅਗਰ ਕੋਈ ਗੱਲ ਬੰਦਾ ਕਰਦਾ ਹੈ ਕਿ ਅਸੀਂ ਚੰਡੀਗੜ੍ਹ ਤੋਂ ਆਏ ਹਾਂ ਤੇ ਜ਼ਰੂਰ ਕਹਿੰਦੇ ਨੇ ਕਿ ਉੱਥੇ ਗ੍ਰੀਨਰੀ ਜ਼ਰੂਰ ਦੇਖਣ ਨੂੰ ਮਿਲਦੀ ਹੈ, ਹਰਾ ਭਰਾ ਮਾਹੌਲ ਦੇਖਣ ਨੂੰ ਮਿਲਦਾ ਹੈ, ਸਾਫ਼ ਸਫਾਈ ਜਿਹੜੀ ਦੇਖਣ ਨੂੰ ਮਿਲਦੀ ਹੈ। ਉੱਥੇ ਹੀ ਅਗਰ ਰੋਜ਼ ਗਾਰਡਨ ਦੀ ਗੱਲ ਕੀਤੀ ਜਾਵੇ ਤੇ ਰੋਜ਼ ਜਿਹੜੀ ਹੈ ਚਹਿਲ ਪਹਿਲ ਜਿਹੜੀ ਹੈ ਦੇਖਣ ਨੂੰ ਜ਼ਰੂਰ ਮਿਲਦੀ ਹੈ ਰੋਜ਼ ਗਾਰਡਨ ਦੇ ਵਿੱਚ। ਮਗਰ ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਕਾਫੀ ਦੂਰ ਦਰਾਜ਼ ਤੋਂ ਮੰਡੀਰ ਵੀ ਕਹਿ ਸਕਦੇ ਹਾਂ ਇੱਥੇ ਪਹੁੰਚਦੀ ਹੈ, ਬਜ਼ੁਰਗ ਵੀ ਪਹੁੰਚਦੇ ਨੇ, ਬੱਚੇ ਵੀ ਜ਼ਰੂਰ ਪਹੁੰਚਦੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਕਾਰਜਕ੍ਰਮ ਜਿਹੜੇ ਨੇ ਕੀਤੇ ਜਾਂਦੇ ਨੇ, ਚਾਹੇ ਸੂਫੀ ਗਾਇਕੀ ਹੋਵੇ, ਪੰਜਾਬੀ ਗਾਇਕ ਹੋਣ, ਉਹ ਵੀ ਇੱਥੇ ਪਹੁੰਚਦੇ ਨੇ ਤੇ ਆਪਣਾ ਇੱਥੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਂਦੇ ਨੇ ਤੇ ਲੋਕਾਂ ਨੂੰ ਮੋਹਿਤ ਕਰਦੇ ਨੇ। ਅਲੱਗ-ਅਲੱਗ ਜਿਹੜੇ ਕਾਰਜਕ੍ਰਮ ਨੇ ਇੱਥੇ ਕੀਤੇ ਜਾਂਦੇ ਨੇ। ਤੁਹਾਨੂੰ ਅੰਦਰ ਦੀਆਂ ਹੋਰ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਰੰਗ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ। ਤੇ ਬਿਲਕੁਲ ਅਗਰ ਗੱਲ ਕੀਤੀ ਜਾਵੇ ਰੋਜ਼ ਫੈਸਟੀਵਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਮਾਤਰਾ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਬਿਲਕੁਲ ਪਹੁੰਚ ਰਹੇ ਨੇ। ਅਲੱਗ-ਅਲੱਗ ਤਰੀਕੇ ਦੇ ਨਾਲ ਇੱਥੇ ਤੁਹਾਨੂੰ ਰੰਗ ਦੇਖਣ ਨੂੰ ਮਿਲਣਗੇ, ਫੁੱਲਾਂ ਦੇ ਨਾਲ ਨਾਮ ਜਿਹੜੇ ਨੇ ਲਿਖੇ ਗਏ ਹੈ, ਚਾਹੇ ਜੈ ਸ਼੍ਰੀ ਰਾਮ ਦੀ ਗੱਲ ਕੀਤੀ ਜਾਵੇ, ਅਲੱਗ-ਅਲੱਗ ਨਾਮ ਦੀ ਗੱਲ ਕੀਤੀ ਜਾਵੇ, ਉਹ ਦੇਖਣ ਨੂੰ ਮਿਲਣਗੇ। ਤਿਤਲੀਆਂ ਜਿਹੜੀਆਂ ਨੇ ਉਹ ਵੀ ਫੁੱਲਾਂ ਦੇ ਨਾਲ ਬਣਾਈਆਂ ਗਈਆਂ ਨੇ। ਅਲੱਗ-ਅਲੱਗ ਰੰਗ ਜਿਹੜੇ ਨੇ ਇੱਥੇ ਦੇਖਣ ਨੂੰ ਮਿਲਦੇ ਨੇ। ਲੋਕ ਜਿਹੜੇ ਨੇ ਕਾਫੀ ਦੂਰ ਦਰਾਜ਼ ਤੋਂ ਆਉਂਦੇ ਨੇ, ਬੱਚੇ ਵੀ ਆਉਂਦੇ ਨੇ, ਹਰ ਵਰਗ ਦੇ ਜਿਹੜੇ ਲੋਕ ਨੇ, ਖਾਸ ਕਰ ਜਿਹੜੇ ਚੰਡੀਗੜ੍ਹ ਤੋਂ ਜੁੜੇ ਹੋਏ ਨੇ, ਉਹਨਾਂ ਨੂੰ ਇੰਤਜ਼ਾਰ ਹੁੰਦਾ ਹੈ ਕਿ ਰੋਜ਼ ਫੈਸਟੀਵਲ ਆਏਗਾ, ਰੋਜ਼ ਫੈਸਟੀਵਲ ਦੇ ਵਿੱਚ ਅਸੀਂ ਜਾਵਾਂਗੇ। ਤੇ 3 ਦਿਨ ਦਾ ਇਹ ਕਾਰਜਕ੍ਰਮ ਜਿਹੜਾ ਹੈ ਚੰਡੀਗੜ੍ਹ ਪੁਲਿਸ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕਰਾਇਆ ਜਾਂਦਾ ਹੈ। ਚੰਡੀਗੜ੍ਹ ਪੁਲਿਸ ਦੀ ਗੱਲ ਕੀਤੀ ਜਾਵੇ, ਉਹ ਵੀ ਇੱਥੇ ਵੱਡੀ ਮਾਤਰਾ ਦੇ ਵਿੱਚ ਉਹਨਾਂ ਦੇ ਵਲੰਟੀਅਰਸ, ਚੰਡੀਗੜ੍ਹ ਪੁਲਿਸ ਜਿਹੜੀ ਹੈ ਇੱਥੇ ਮੌਜੂਦ ਹੁੰਦੀ ਹੈ। ਤਸਵੀਰਾਂ ਦੇ ਵਿੱਚ ਦੇਖ ਰੱਖੇ ਹੋ, ਵੱਖ-ਵੱਖ ਸਟੋਲ ਜਿਹੜੇ ਨੇ ਇੱਥੇ ਜ਼ਰੂਰ ਲਗਾਏ ਗਏ ਨੇ ਤੇ ਇਹ 3 ਦਿਨ ਜਿਹੜਾ ਹੈ ਕਾਰਜਕ੍ਰਮ ਚੱਲਦਾ ਹੈ। ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਭਵਨ ਵੱਲੋਂ ਜਿਹੜਾ ਇਹ ਕਾਰਜਕ੍ਰਮ ਕੀਤਾ ਜਾਂਦਾ। ਵੱਖ-ਵੱਖ ਸਟੋਲ ਜਿਹੜੇ ਨੇ ਜ਼ਰੂਰ ਇੱਥੇ ਦੇਖਣ ਨੂੰ ਮਿਲਣਗੇ। ਅਗਲਾ
हरे काम को कौन जानेगा लंका में लंकेशपति रावण के नाम को।
जय शंकर की, जय शंकर।
ਰੋਜ਼ ਗਾਰਡਨ ਦੇ ਵਿੱਚ ਵੱਖ-ਵੱਖ ਜਿਹੜੇ ਨੇ ਤੁਹਾਨੂੰ ਰੰਗ ਦੇਖਣ ਨੂੰ ਮਿਲਣਗੇ। ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਅਸੀਂ ਅਕਸਰ ਦੇਖਦੇ ਹੁੰਦੇ ਸੀਗੇ ਪੁਰਾਣੀਆਂ ਫਿਲਮਾਂ ਦੇ ਵਿੱਚ ਕਿ ਡਾਕੂ ਦਾ ਰੋਲ ਜਿਸ ਤਰ੍ਹਾਂ ਜਿਹੜਾ ਹੈ ਕਰ ਰਹੇ ਨੇ ਤੇ ਡਾਕੂ ਦਿਖਦੇ ਹੁੰਦੇ ਸਨ। ਗੱਲਬਾਤ ਕਰਾਂਗੇ, ਤੁਹਾਡਾ ਕੀ ਰੋਲ ਹੈ ਤੇ ਤੁਸੀਂ ਕੀ ਦਰਸਾ ਰਹੇ ਹੋ?
आज जी मेरा डाकू जब्बर सिंह का रोल है। फिल्म मेरा गांव मेरा देश का विनोद खन्ने का रोल है, जो कि चंडीगढ़ फेस्टिवल में हमको बुलाया गया है और यहाँ पर लोगों का मनोरंजन करने के लिए। हम राजस्थान जयपुर के रहने वाले हैं और ख़ानदानी परंपरा को निभा रहे हैं और मेरा ग्रुप आया हुआ है यहाँ पर जिला दौसा बांदीकुई से और 3 दिन का फेस्टिवल है। 3 दिन तक अलग अलग गेटअप में आप लोगों को खुश करेंगे।
ਬਿਲਕੁਲ, 3 ਦਿਨ ਦਾ ਕਾਰਜਕ੍ਰਮ ਜ਼ਰੂਰ ਹੈ। ਅਲੱਗ-ਅਲੱਗ ਤਰ੍ਹਾਂ ਦੀ ਜਿਹੜੇ ਇੱਥੇ ਨਜ਼ਾਰੇ ਜਿਹੜੇ ਨੇ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ। ਹਰ ਵਿਅਕਤੀ ਆਪਣੇ ਤਰੀਕੇ ਦੇ ਨਾਲ ਅੱਜ ਦੇ ਦਿਨ ਦੀ ਖੁਸ਼ੀ ਮਨਾ ਰਿਹਾ ਹੈ, ਕਿਉਂਕਿ ਇਹ ਚੰਡੀਗੜ੍ਹ ਦੇ ਲੋਕਾਂ ਨੂੰ ਕਾਫੀ ਇੰਤਜ਼ਾਰ ਰਹਿੰਦਾ ਹੈ। ਫਰਵਰੀ ਦੇ ਮਹੀਨੇ ਦੇ ਵਿੱਚ ਅਕਸਰ ਰੋਜ਼ ਫੈਸਟੀਵਲ ਲਗਾਇਆ ਜਾਂਦਾ ਹੈ, ਜਿਹੜਾ ਹਰ ਸਾਲ ਦਾ ਇੰਤਜ਼ਾਰ ਹੁੰਦਾ ਹੈ ਚੰਡੀਗੜ੍ਹ ਦੇ ਖਾਸ ਕਰ ਜਿਹੜੇ ਲੋਕ ਨੇ। ਉੱਥੇ ਗੱਲ ਕੀਤੀ ਜਾਈਏ ਤੇ ਬਾਹਰੋਂ ਵੀ ਲੋਕ ਜਿਹੜੇ ਨੇ ਇੱਥੇ ਜ਼ਰੂਰ ਪਹੁੰਚਦੇ ਨੇ, ਚਾਹੇ ਪੰਜਾਬ ਦੀ ਗੱਲ ਕੀਤੀ ਜਾਵੇ, ਚਾਹੇ ਹਿਮਾਚਲ ਦੀ ਗੱਲ ਕੀਤੀ ਜਾਵੇ, ਚਾਹੇ ਹੀ ਹਰਿਆਣਾ ਦੀ ਗੱਲ ਕੀਤੀ ਜਾਵੇ, ਵੱਡੀ ਮਾਤਰਾ ਦੇ ਵਿੱਚ ਲੋਕ ਇੱਥੇ ਪਹੁੰਚਦੇ ਨੇ। ਤੇ 3 ਦਿਨ ਜਿਹੜਾ ਹੈ, ਅਗਰ ਫੁੱਟਬਾਲ ਦੀ ਗੱਲ ਕੀਤੀ ਜਾਵੇ ਤੇ ਲੱਖਾਂ ਦੀ ਸੰਖਿਆ ਦੇ ਵਿੱਚ ਜਿਹੜੇ ਨੇ ਲੋਕ ਇੱਥੇ ਪਹੁੰਚਦੇ ਨੇ। ਕੁਝ ਲੋਕ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਸਰਦਾਰ ਸਾਹਿਬ ਹੈ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕਿਹੜੀ ਜਗ੍ਹਾ ਤੋਂ ਆਏ ਹੋ?
ਨਿਊ ਚੰਡੀਗੜ੍ਹ ਤੋਂ ਆਏ ਜੀ।
ਕਿਸ ਤਰ੍ਹਾਂ ਲੱਗ ਰਿਹਾ ਰੋਜ਼ ਫੈਸਟੀਵਲ ਦੇ ਵਿੱਚ ਆਏ ਹੋ, ਕੀ ਅਲੱਗ ਦੇਖਣ ਨੂੰ ਮਿਲ ਰਿਹਾ ਹੈ?
ਅਲੱਗ ਦੇਖਣ ਤੋਂ ਇੱਥੇ ਫਲਾਵਰ, ਅਲੱਗ-ਅਲੱਗ ਤਰ੍ਹਾਂ ਦੇ ਪੇੜ ਹੈ ਬਣਾਏ, ਵਧੀਆ ਲੱਗਦੇ ਜੀ ਦੇਖਣ ਨੂੰ। ਬਾਕੀ ਇਹ ਤਾਂ ਇੱਥੇ ਆਉਂਦੇ ਰਹਿੰਦੇ ਆ, ਕਿਉਂ ਅਸੀਂ ਸਰਵਿਸ ਕਰਦਾ ਨਾ ਮੈਂ ਇੱਥੇ ਜੀ।
ਅੱਛਾ, ਚੰਡੀਗੜ੍ਹ ਦੇ ਲੋਕਾਂ ਨੂੰ ਤਾਂ ਇਹ ਫਰਵਰੀ ਦੇ ਮਹੀਨੇ ਦਾ ਬੜਾ ਚਾਅ ਹੁੰਦਾ ਹੈ ਤੇ ਕਿਉਂਕਿ 3 ਦਿਨ ਦੀ ਗੱਲ ਕੀਤੀ ਜਾਵੇ, ਪੰਜਾਬ ਤੋਂ ਵੀ ਲੋਕ ਆਉਂਦੇ ਆ, ਹਰਿਆਣੇ ਤੋਂ ਵੀ ਆਉਂਦੇ ਆ, ਹਿਮਾਚਲ ਤੋਂ ਵੀ ਆਉਂਦੇ ਆ, ਵੱਖ-ਵੱਖ ਤਰ੍ਹਾਂ ਦੇ ਗਾਣੇ, ਸੰਗੀਤ, ਰੰਗ ਦੇਖਣ ਨੂੰ ਮਿਲਦੇ।
ਹਾਂਜੀ, ਹਰ ਤਰ੍ਹਾਂ ਦਾ ਮਤਲਬ ਦੇਖੋ, ਪਤਾ ਨਹੀਂ ਕਿੱਥੋਂ ਕਿੱਥੋਂ ਟੀਮਾਂ ਆਉਂਦੀਆਂ। ਇਹ ਭੰਗੜਾ ਅਲੱਗ ਹੈ, ਉਹ ਇੱਕ ਉਹ ਬੈਠੇ ਮਤਲਬ ਜਿਹੜੇ ਬੀਨਾਂ ਜਿਹਾ ਵਜਾ ਰਹੇ ਨਾ ਅਲੱਗ-ਅਲੱਗ। ਮਤਲਬ ਇੱਥੇ ਨਾ ਆਪਣੇ ਗਵਰਨਰ ਸਾਹਿਬ, ਐਡਵਾਈਜ਼ਰ ਸਾਹਿਬ ਆਉਂਦੇ ਹੁੰਦੇ, ਰੌਂਡ ਮਾਰਦੇ, ਅਲੱਗ-ਅਲੱਗ ਤਰ੍ਹਾਂ ਦੇ। ਇਹ ਬੈਂਡ ਪਾਰਟੀ ਬੈਠੀ ਹੈ। ਹਾਂ।
ਯੂਥ ਵੀ ਜਿਹੜਾ ਹੈ, ਹਾਂ, ਯੂਥ ਵੀ ਵੱਡੀ ਮਾਤਰਾ ਦੇ ਵਿੱਚ ਇੱਥੇ ਪਹੁੰਚਿਆ ਹੈ। ਦੇਖ ਸਕਦੇ ਹੋ ਕਿ ਮੁੰਡੇ ਇੱਥੇ ਨੇ, ਕੁੜੀਆਂ ਵੀ ਇੱਥੇ ਜਿਹੜੀਆਂ ਪਹੁੰਚੀਆਂ ਨੇ। ਅਲੱਗ-ਅਲੱਗ ਜਿਹੜੇ ਨੇ ਇੱਥੇ ਕਾਰਜਕ੍ਰਮ ਜਿਹੜੇ ਨੇ ਚੱਲਦੇ ਆ। ਕੁਝ ਮੁੰਡੇ ਆ, ਗੱਲਬਾਤ ਕਰਦੇ ਆ। ਕਿਆ ਨਾਮ ਹੈ ਜੀ?
ਇਮਰਾਨ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਮਨੀ ਮਾਜਰਾ।
कैसा लगता है मैं इसमें रोज़ फेस्टिवल में आके? अच्छा।
ਬੜਾ ਵਧੀਆ ਲੱਗ ਰਿਹਾ। ਹਾਂਜੀ, ਬਸ ਵਧੀਆ।
इस बार क्या अलग देखने को मिला?
ਲੱਗਦਾ ਕੁਝ ਨਹੀਂ।
वो पहले की तरह ही है?
ਹਾਂਜੀ।
अच्छा, चंडीगढ़ की बात की जाए, जो चंडीगढ़ के लोग हैं उनको काफ़ी इंतज़ार होता है फरवरी के महीने का, क्योंकि फरवरी में ही रोज़ फेस्टिवल लगता है।
Valentine, Valentine Valentine.
Valentine.
ਬਿਲਕੁਲ, ਮੁੰਡੇ ਨੇ ਤੇ ਹਰ ਬੰਦੇ ਦੀ ਆਪਣੀ ਆਪਣੀ ਰਾਏ ਹੈ, ਮਗਰ ਚੰਡੀਗੜ੍ਹ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਬੜਾ ਇੰਤਜ਼ਾਰ ਹੁੰਦਾ ਹੈ ਅੱਜ ਦੇ ਦਿਨ ਦਾ ਕਿ ਫਰਵਰੀ ਦਾ ਮਹੀਨਾ ਆਊਗਾ ਤੇ 3 ਦਿਨ ਜਿਹੜਾ ਹੈ ਰੋਜ਼ ਫੈਸਟੀਵਲ ਚੱਲੇਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ANB news.